ਸ੍ਰੀ tarn taran sahib Punjab ਵਿੱਚ ਸਥਿਤ ਇੱਕ ਇਤਿਹਾਸਕ ਨਗਰ ਹੈ, ਜਿਸ ਨੂੰ ਗੁਰੂ ਕੀ ਨਗਰੀ ਵੀ ਕਿਹਾ ਜਾਂਦਾ ਹੈ। ਇਸ ਪਾਵਨ ਨਗਰ ਨੂੰ ਸਿੱਖ ਇਤਿਹਾਸ ਵਿੱਚ ਖਾਸ ਦਰਜਾ ਹਾਸਲ ਹੈ। ਇਹ ਦੁੱਖ ਨਿਵਾਰਨ ਦੇ ਨਾਂ ਨਾਲ ਵੀ ਪ੍ਰਸਿੱਧ ਹੈ। ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ 1590 ਈਸਵੀ ਵਿੱਚ ਪਹਿਲਾਂ ਸਰੋਵਰ ਖੁਦਵਾ ਕੇ ਤੇ ਫਿਰ 1586 ਈਸਵੀ ਵਿੱਚ ਇਸ ਪਾਵਨ ਨਗਰ ਦੀ ਨੀਂਹ ਰੱਖ ਕੇ ਇਸ ਨੂੰ ਆਬਾਦ ਕੀਤਾ। ਗੁਰੂ ਪਾਤਸ਼ਾਹ ਜੀ ਨੇ ਪਿੰਡ ਖਾਰਾ ਤੇ ਪਲਾਸੌਰ ਦੀ ਢਾਬ ਦੀ ਜ਼ਮੀਨ 1,57,000 ਵਿੱਚ ਮੁੱਲ ਖਰੀਦ ਕੇ ਇੱਥੇ ਧਰਮ ਪ੍ਰਚਾਰ ਦਾ ਕੰਮ ਸ਼ੁਰੂ ਕਰਨ ਦੀ ਵਿਉਂਤ ਬਣਾਈ। ਇਹ ਨਿਰਮਲ ਜਲ ਦੀ ਲੰਬੀ ਚੌੜੀ ਢਾਬ ਉਸ ਸਮੇਂ ਬੜੀ ਮਸ਼ਹੂਰ ਸੀ ਤੇ ਇਸ ਵਿੱਚ ਦੂਰ ਨੇੜੇ ਦੇ ਪਿੰਡਾਂ ਦਾ ਬਰਸਾਤੀ ਪਾਣੀ ਆ ਕੇ ਠਹਿਰਦਾ ਸੀ। ਇਸ ਢਾਬ ਵਿੱਚ ਪਿੰਡ ਪਲਾਸੌਰ, ਮੁਰਾਦਪੁਰ, ਖਾਨੇਵਾਲ ਤੇ ਠੱਠੀ ਖਾਰਾ ਦੇ ਪਾਲੀ ਮੁੰਡੇ ਆ ਕੇ ਤਾਰੀਆਂ ਲਾਉਂਦੇ ਸਨ ਤੇ ਕਿਹਾ ਜਾਂਦਾ ਹੈ ਕਿ ਇਸ ਢਾਬ ਵਿੱਚ ਇੱਕ ਕੋਹੜੀ ਆਦਮੀ ਡੁੱਬ ਗਿਆ ਸੀ, ਜਿਸ ਕਾਰਨ ਇਹਨਾਂ ਪਿੰਡਾਂ ਦੇ ਲੋਕ ਪਾਲੀ ਮੁੰਡਿਆਂ ਨੂੰ ਉੱਥੇ ਨਹਾਉਣ ਤੋਂ ਰੋਕਦੇ ਸਨ ਤਾਂ ਕਿ ਹੋਰ ਕੋਈ ਜਾਨੀ ਨੁਕਸਾਨ ਨਾ ਹੋਵੇ। ਜਦੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਉੱਥੇ ਪੁੱਜੇ ਤਾਂ ਮੁੰਡਿਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੇ ਗੁਰੂ ਸਾਹਿਬ ਜੀ ਡੁੱਬਦਿਆਂ ਨੂੰ ਤਾਰਨ ਵਿੱਚ ਸਮਰੱਥ ਹਨ ਤਾਂ ਅਸੀਂ ਇੱਥੇ ਕਿਵੇਂ ਡੁੱਬ ਸਕਦੇ ਹਾਂ। ਪਾਲੀ ਮੁੰਡਿਆਂ ਦੇ ਇਹ ਬੋਲ ਸੁਣ ਕੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਪਿੰਡਾਂ ਦੇ ਚੌਧਰੀਆਂ ਨੂੰ ਬੜੇ ਠਰਮੇ ਨਾਲ ਕਿਹਾ ਕਿ ਤੁਸੀਂ ਕੋਈ ਫਿਕਰ ਨਾ ਕਰੋ, ਮੁੰਡੇ ਇੱਥੇ ਨਹੀਂ ਡੁੱਬਣਗੇ। ਇਹ ਢਾਬ ਤਾਂ ਸੱਚਮੁੱਚ ਹੀ ਇੱਕ ਪ੍ਰਕਾਰ ਦਾ tarn taran ਦੁੱਖ ਨਿਵਾਰਨ ਸਰੋਵਰ ਹੈ। ਤੇ ਉਸੇ ਵੇਲੇ ਤੋਂ ਹੀ ਇਸ ਢਾਬ ਦਾ ਨਾਮ tarn taran ਦੁੱਖ ਨਿਵਾਰਨ ਸਰੋਵਰ ਪ੍ਰਚਲਿਤ ਹੋ ਗਿਆ। ਕਰਨ ਕਾਰਨ ਸਮਰੱਥ ਪੰਚਮ ਪਾਤਸ਼ਾਹ ਜੀ ਨੇ ਉਹਨਾਂ ਪਾਲੀ ਮੁੰਡਿਆਂ ਨੂੰ ਆਪਣੇ ਅੰਮ੍ਰਿਤ ਭਰੇ ਬਚਨਾਂ ਰਾਹੀਂ ਉੱਥੇ ਨਹਾਉਣ ਤੇ ਤਾਰੀਆਂ ਲਾਉਣ ਦਾ ਹੁਕਮ ਦੇ ਕੇ ਨਿਹਾਲ ਕਰ ਦਿੱਤਾ। tarn taran ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਮੁੱਖ ਤੌਰ ਤੇ ਕੋਹੜ ਦੀ ਬਿਮਾਰੀ ਜਾਂ ਕੋਈ ਵੀ ਚਮੜੀ ਦੇ ਰੋਗ ਲਈ ਇਹ ਬਹੁਤ ਪ੍ਰਚਲਿਤ ਹੈ। ਪਾਲੀ ਮੁੰਡਿਆਂ ਨਾਲ ਗੱਲਾਂ ਕਰਦੇ ਹੋਏ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਦੋਂ ਉਸ ਢਾਬ ਦੀ ਪਵਿੱਤਰ ਧਰਤੀ ਨੂੰ ਰੀਝ ਲਾ ਕੇ ਤੱਕ ਰਹੇ ਸਨ ਤਾਂ ਠੱਠੀ ਖਾਰੇ ਦੇ ਚੌਧਰੀ ਅਮਰੀਕੇ ਨੇ ਹੱਥ ਜੋੜ ਗੁਰੂ ਪਾਤਸ਼ਾਹ ਜੀ ਨੂੰ ਅਰਜ਼ ਕੀਤੀ ਕਿ ਮਹਾਰਾਜ, ਆਪ ਅਤਿਅੰਤ ਕਿਰਪਾ ਪੂਰਵਕ ਇਸ ਬੰਜਰ ਧਰਤੀ ਵੱਲ ਕਿਉਂ ਤੱਕ ਰਹੇ ਹੋ? ਇਸ ਦਾ ਕੀ ਕਾਰਨ ਹੈ? ਜਿਸ ਤੇ ਗੁਰੂ ਜੀ ਨੇ ਉੱਤਰ ਦਿੱਤਾ, ਚੌਧਰੀ ਜੀ, ਇਹ ਧਰਤੀ ਬੜੇ ਭਾਗਾਂ ਵਾਲੀ ਹੈ। ਇੱਥੇ ਕਿਸੇ ਦਿਨ ਬੜਾ ਆਲੀਸ਼ਾਨ ਨਗਰ ਵਸੇਗਾ ਤੇ ਉਸ ਨਗਰ ਦੀ ਦੇਸ਼ ਦੇ ਕੋਨੇ-ਕੋਨੇ ਵਿੱਚ ਹਰ ਥਾਂ ਧੂਮ ਪਵੇਗੀ। ਇਹ ਸੁਣ ਚੌਧਰੀ ਨੇ ਬੇਨਤੀ ਕੀਤੀ ਕਿ ਮਹਾਰਾਜ, ਉਹ ਆਲੀਸ਼ਾਨ ਨਗਰ ਤੁਸੀਂ ਹੁਣੇ ਹੀ ਕਿਉਂ ਨਹੀਂ ਵਸਾ ਦਿੰਦੇ ਤਾਂ ਕਿ ਗੁਆਂਢੀ ਪਿੰਡਾਂ ਦੇ ਵੀ ਆਪਸੀ ਝਗੜੇ ਮੁੱਕ ਜਾਣ।
ਜਿਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਉਸੇ ਵੇਲੇ ਪਿੰਡ ਪਲਾਸੌਰ ਤੇ ਖਾਨੇਵਾਲ ਦੇ ਲੋਕਾਂ ਤੋਂ ਜ਼ਮੀਨ ਮੁੱਲ ਲੈ ਕੇ ਉਹਨਾਂ ਦੀ ਰਜ਼ਾਮੰਦੀ ਨਾਲ ਇਹ ਪਾਵਨ ਨਗਰ ਸ੍ਰੀ tarn taran sahib ਵਸਾਇਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਆਰਾ ਇਸ ਨਗਰ ਨੂੰ ਵਸਾਉਣ ਦਾ ਇੱਕ ਹੋਰ ਮੁੱਖ ਕਾਰਨ ਸਿੱਖੀ ਪ੍ਰਚਾਰ ਦੀ ਲੋੜ ਵੀ ਸੀ। ਇਸੇ ਲਈ ਗੁਰੂ ਜੀ ਨੇ ਇੱਕ ਹੋਰ ਨਵਾਂ ਕੇਂਦਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਨੇੜੇ ਹੀ ਦਿੱਲੀ ਤੋਂ ਸ੍ਰੀ ਗੋਇੰਦਵਾਲ ਸਾਹਿਬ ਜੀ ਹੋ ਕੇ ਲਾਹੌਰ ਜਾਣ ਵਾਲੀ ਸੜਕ ਤੇ ਹੀ ਕਾਇਮ ਕਰਨ ਦੀ ਤਜਵੀਜ਼ ਸੋਚੀ, ਤਾਂ ਕਿ ਬਹੁਤੇ ਰਾਜ ਕਰਮਚਾਰੀ ਤੇ ਆਮ ਲੋਕ ਜੋ ਗੁਰਸਿੱਖੀ ਨਾਲ ਦਿਲੀ ਸ਼ਰਧਾ ਭਾਵ ਰੱਖਦੇ ਸਨ, ਉਹ ਸਤਸੰਗ ਤੇ ਰੂਹਾਨੀ ਲਾਭ ਤੋਂ ਵਾਂਝੇ ਨਾ ਰਹਿਣ। ਉਸ ਵੇਲੇ ਬਾਦਸ਼ਾਹ ਤੇ ਉਸ ਦੇ ਲਾਓ ਲਸ਼ਕਰ ਦਿੱਲੀਓਂ ਲਾਹੌਰ ਤੇ ਲਾਹੌਰੋਂ ਦਿੱਲੀ ਹਮੇਸ਼ਾ ਇਸੇ ਰਾਹ ਤੋਂ ਲੰਘਦੇ ਸਨ। ਇਸ ਰਾਹ ਤੋਂ ਲੰਘਣ ਵਾਲਿਆਂ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਕੁਝ ਇੱਕ ਪਾਸੇ ਹੋਣ ਕਰਕੇ ਗੁਰੂ ਜੀ ਦੇ ਦਰਬਾਰ ਤੱਕ ਪਹੁੰਚਣਾ ਥੋੜ੍ਹਾ ਔਖਾ ਸੀ। ਨਾਲੇ ਗੁਰੂ ਪਾਤਸ਼ਾਹ ਜੀ ਸਿੱਖੀ ਦਾ ਪ੍ਰਚਾਰ ਕੇਵਲ ਪੰਜਾਬ ਦੇ ਪੇਂਡੂ ਹਲਕਿਆਂ ਤੱਕ ਹੀ ਸੀਮਿਤ ਨਹੀਂ ਰੱਖਣਾ ਚਾਹੁੰਦੇ ਸਨ। ਸਿੱਖੀ ਪ੍ਰਚਾਰ ਦੇ ਨਾਲ-ਨਾਲ ਸਿੱਖਾਂ ਵਾਸਤੇ ਉਹਨਾਂ ਦੀ ਉਪਜੀਵਿਕਾ ਲਈ ਦੇਸ਼-ਵਿਦੇਸ਼ ਵਿਆਪੀ ਵਪਾਰ ਦਾ ਰਾਹ ਖੋਲ੍ਹਣਾ ਵੀ ਜ਼ਰੂਰੀ ਸੀ। ਸੋ ਇਸੇ ਕਾਰਨ ਗੁਰੂ ਪਿਤਾ ਜੀ ਨੇ ਇਹਨਾਂ ਵਾਜਿਬ ਲੋੜਾਂ ਨੂੰ ਅਨੁਭਵ ਕਰਦਿਆਂ ਇਸ ਮੁਕੱਦਸ ਨਗਰ tarn taran sahib ਜੀ ਦਾ ਮੁੱਢ ਬੱਝਿਆ। ਪਿੰਡ ਪਲਾਸੌਰ ਤੇ ਖਾਨੇਵਾਲ ਦੀ ਉਹ ਵੱਡੀ ਢਾਬ ਜੋ ਪਿੱਛੋਂ tarn taran ਸਰੋਵਰ ਦੇ ਨਾਮ ਨਾਲ ਮਸ਼ਹੂਰ ਹੋਈ, ਲਗਭਗ 84 ਵਿੱਘਿਆਂ ਵਿੱਚ ਫੈਲੀ ਹੋਈ ਸੀ। 1590 ਈਸਵੀ ਵਿੱਚ ਸਿੱਖ ਸੰਗਤਾਂ ਦੇ ਮਿਲਵੇਂ ਯਤਨਾਂ ਨਾਲ ਖੁਦਾਈ ਹੋਣ ਤੇ ਪਿੰਡ ਪਲਾਸੌਰ ਤੇ ਖਾਨੇਵਾਲ ਦਾ ਉਹ ਟੋਭਾ ਇੱਕ ਸੋਹਣੇ ਸਰੋਵਰ ਦੀ ਸ਼ਕਲ ਵਿੱਚ ਤਬਦੀਲ ਹੋ ਗਿਆ। ਇਹ ਪਾਵਨ ਸਰੋਵਰ ਕੇਵਲ ਲੰਬਾਈ ਤੇ ਚੌੜਾਈ ਵਿੱਚ ਹੀ ਵਿਸ਼ਾਲ ਨਹੀਂ ਹੈ, ਸਗੋਂ ਡੂੰਘਾਈ ਵਿੱਚ ਵੀ ਲਗਭਗ 10-12 ਫੁੱਟ ਤੋਂ ਘੱਟ ਨਹੀਂ ਹੈ। ਸ੍ਰੀ tarn taran sahib sarovar ਸਿੱਖ ਪੰਥ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਸਰੋਵਰ ਮੰਨਿਆ ਜਾਂਦਾ ਹੈ। ਭਾਈ ਕਾਹਨ ਸਿੰਘ ਨਾਭਾ ਜੀ ਅਨੁਸਾਰ ਇਸ ਪਾਵਨ ਸਰੋਵਰ ਦੀ ਲੰਬਾਈ 999 ਫੁੱਟ ਅਤੇ ਚੌੜਾਈ 990 ਫੁੱਟ ਹੈ ਤੇ ਇਸ ਵਿੱਚ ਕੁੱਲ 20 ਪੌੜੀਆਂ ਹਨ। ਹੁਣ ਇਤਨੇ ਵੱਡੇ ਸਰੋਵਰ ਦੇ ਹੱਦ ਬੰਨੇ ਤੇ ਉਹਨਾਂ ਦੀ ਪਕਿਆਈ ਦੇ ਯਤਨ ਵੀ ਬੜੇ ਜ਼ਰੂਰੀ ਸਨ। ਸੋ ਗੁਰੂ ਸਾਹਿਬ ਜੀ ਨੇ ਇਸ ਕੰਮ ਨੂੰ ਪੂਰਾ ਕਰਨ ਲਈ ਇੱਟਾਂ ਦੀਆਂ ਭੱਠੀਆਂ ਚੜਵਾ ਦਿੱਤੀਆਂ, ਜਿਸ ਤੋਂ ਬਾਅਦ ਭਾਈ ਦੇਵੀ ਚੰਦ ਗੋਇੰਦਵਾਲ ਸਾਹਿਬ ਵਾਲਿਆਂ ਨੇ ਉਸੇ ਸਮੇਂ ਅੰਮ੍ਰਿਤ ਸਰੋਵਰ ਅਤੇ ਨਗਰ ਦੀ ਉਸਾਰੀ ਦਾ ਅੱਧਾ ਖਰਚ ਦਿੱਤਾ। ਪਰ ਅਚਾਨਕ ਇਸੇ ਸਮੇਂ ਜਦੋਂ ਸਰੋਵਰ ਤੇ ਨਗਰ tarn taran sahib ਜੀ ਦੀ ਤਾਮੀਰ ਹੋ ਰਹੀ ਸੀ, ਤਾਂ ਸਰਕਾਰੀ ਹੁਕਮ ਨਾਲ ਸਰਾਏ ਨੂਰਦੀਨ ਦੀ ਉਸਾਰੀ ਵੀ ਸ਼ੁਰੂ ਹੋ ਗਈ, ਜਿਸ ਕਾਰਨ ਇੱਟਾਂ ਦੀ ਲੋੜ ਪੈਣ ਤੇ ਇਲਾਕੇ ਦੇ ਰਾਜ ਕਰਮਚਾਰੀ ਅਮਾਨਤ ਖਾਨ ਨੇ ਖਵਾਜਾ ਨੂਰਦੀਨ ਦੇ ਇਸ਼ਾਰੇ ਨਾਲ ਸਰਕਾਰੀ ਹੁਕਮ ਆਇਆ ਹੈ ਦੱਸ ਕੇ ਇਰਦ ਗਿਰਦ ਦੇ ਤਮਾਮ ਆਵਿਆਂ ਦੀਆਂ ਇੱਟਾਂ ਰੋਕ ਲਈਆਂ ਤੇ ਗੁਰੂ ਕੀ ਨਗਰੀ tarn taran sahib ਜੀ ਦੀ ਉਸਾਰੀ ਵੀ ਬੰਦ ਕਰਵਾ ਦਿੱਤੀ।
ਖਵਾਜਾ ਨੂਰਦੀਨ ਨੇ ਫਿਰ ਉਹ ਇੱਟਾਂ tarn taran sahib ਜੀ ਤੋਂ ਲਿਜਾ ਕੇ ਆਪਣੇ ਨਾਂ ਉੱਤੇ ਬਣ ਰਹੀ ਨਵੀਂ ਹਵੇਲੀ ਸਰਾਏ ਨੂਰਦੀਨ ਨੂੰ ਲਗਵਾ ਦਿੱਤੀਆਂ। ਨੂਰਦੀਨ ਦੀ ਇਸ ਵਧੀਕੀ ਦਾ ਪਤਾ ਲੱਗਣ ਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਸੁਭਾਵਿਕ ਹੀ ਬਚਨ ਕੀਤਾ ਕਿ ਭਾਈ ਸਿੱਖੋ, ਗੁਰੂ ਕੀ ਨਗਰੀ ਅਤੇ ਸਰੋਵਰ ਦੀਆਂ ਇੱਟਾਂ ਜਿਵੇਂ ਮੀਆਂ ਨੂਰਦੀਨ ਨੇ ਚੁਕਵਾ ਲਈਆਂ ਹਨ, ਤਿਵੇਂ ਹੀ ਫੇਰ ਸਮਾਂ ਆਉਣ ਤੇ ਇਹੋ ਇੱਟਾਂ ਮੁੜ ਇੱਥੇ ਹੀ ਆ ਲੱਗਣਗੀਆਂ। ਇਸ ਲਈ ਇਸ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈ। ਸਾਧ ਬਚਨ ਅਟਲਾਦਾ ਦੇ ਕਥਨ ਅਨੁਸਾਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇਹ ਵਾਕ ਜੋ ਸਹਿਜ ਸੁਭਾਅ ਹੀ ਆਪ ਜੀ ਦੇ ਮੂੰਹੋਂ ਨਿਕਲੇ ਸਨ, ਆਖਰ ਲਗਭਗ 182 ਵਰ੍ਹੇ ਮਗਰੋਂ ਸੰਮਤ 1835 ਬਿਕਰਮੀ ਮੁਤਾਬਕ ਸੰਨ 1778 ਈਸਵੀ ਵਿੱਚ 12 ਮਿਸਲਾਂ ਦੇ ਸਮੇਂ ਪੂਰੇ ਹੋਏ ਸਨ। ਨੂਰਦੀਨ ਵੱਲੋਂ ਰੁਕਾਵਟ ਪੈਣ ਤੇ ਸ੍ਰੀ ਦਰਬਾਰ ਸਾਹਿਬ ਤੇ ਸਰੋਵਰ tarn taran sahib ਦਾ ਕੰਮ ਕਿਉਂਕਿ ਇੱਕਦਮ ਰੁਕ ਗਿਆ ਸੀ, ਇਸ ਲਈ ਸਿੱਖਾਂ ਨੇ ਗੁਰੂ ਪਾਤਸ਼ਾਹ ਜੀ ਦੇ ਹੁਕਮ ਨਾਲ ਪਹਿਲਾਂ ਦਰਬਾਰ ਸਾਹਿਬ ਜੀ ਦੇ ਨਜ਼ਦੀਕ ਕੱਚਾ ਮੰਜੀ ਸਾਹਿਬ ਤੇ ਫਿਰ ਪੱਕਾ ਕੋਠਾ ਸੇਵਾਦਾਰਾਂ ਵਾਸਤੇ ਬਣਵਾਇਆ। ਇਸ ਤੋਂ ਬਾਅਦ ਲਗਭਗ ਪੌਣੀ ਸਦੀ ਭਾਵ 12 ਮਿਸਲਾਂ ਦੇ ਸਮੇਂ ਤੱਕ ਪਹਿਲਾਂ ਕਈ ਹੋਰ ਸਿੱਖ ਤੇ ਫਿਰ ਪਿੰਡ ਉੜਾਕੇ ਵਾਲੇ ਭਾਈ ਮੋਹਰ ਸਿੰਘ ਜੀ ਇਸ ਪਾਵਨ ਅਸਥਾਨ ਦੀ ਸੇਵਾ ਕਰਦੇ ਰਹੇ। ਭਾਈ ਮੋਹਰ ਸਿੰਘ ਜੀ ਤੋਂ ਬਾਅਦ ਜਿਵੇਂ ਕਿ ਪ੍ਰਸਿੱਧ ਇਤਿਹਾਸਕਾਰ ਗਿਆਨੀ ਗਿਆਨ ਸਿੰਘ ਜੀ ਦਾ ਕਥਨ ਹੈ ਕਿ ਦੋ ਹੋਰ ਸਿੱਖ ਭਾਈ ਮਤਾਬ ਸਿੰਘ ਅਰੋੜਾ ਤੇ ਭਾਈ ਜੋਧ ਸਿੰਘ ਬ੍ਰਾਹਮਣ ਇਸ ਸੇਵਾ ਪਰ ਨਿਯੁਕਤ ਹੋਏ। ਫੇਰ ਸਿੱਖ ਮਿਸਲਾਂ ਦੇ ਦੌਰ ਵੇਲੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਇੱਕ ਜਥੇਦਾਰ ਸਰਦਾਰ ਬੁੱਧ ਸਿੰਘ ਫੈਜ਼ਲਪੁਰੀਏ ਨੇ ਪਰਗਨਾ ਪੱਟੀ ਉੱਤੇ ਕਬਜ਼ਾ ਕੀਤਾ। ਇਸ ਵੇਲੇ ਮੀਆਂ ਨੂਰਦੀਨ ਦੀ ਹਵੇਲੀ ਤੇ ਉਸ ਦੀ ਸਰਾਏ ਦੋਵੇਂ ਹੀ ਬਿਲਕੁਲ ਗੈਰ ਆਬਾਦ ਪਏ ਸਨ, ਜਿਸ ਤੋਂ ਬਾਅਦ ਸਿੰਘਾਂ ਵੱਲੋਂ ਇਹਨਾਂ ਨੂੰ ਢਾਹ ਕੇ ਇਹਨਾਂ ਦੀਆਂ ਸਾਰੀਆਂ ਇੱਟਾਂ tarn taran sahib ਪਹੁੰਚਾਈਆਂ ਗਈਆਂ ਤੇ ਉਹਨਾਂ ਹੀ ਇੱਟਾਂ ਨਾਲ ਸ੍ਰੀ tarn taran sahib sarovar ਦੇ ਦੋ ਪਾਸੇ ਪੱਕੇ ਕਰਵਾਏ ਗਏ। ਇਸ ਦੇ ਨਾਲ ਹੀ ਨਗਰ tarn taran ਦੇ ਨਵੇਂ ਮਕਾਨ ਉਸਾਰਨ ਦਾ ਯਤਨ ਵੀ ਕੀਤਾ। ਸਰਦਾਰ ਬੁੱਧ ਸਿੰਘ ਜੀ ਨੇ ਉਸ ਵੇਲੇ ਗੁਰੂ ਕੀ ਨਗਰੀ ਸ੍ਰੀ tarn taran sahib ਦੀ ਆਬਾਦੀ ਵਧਾਉਣ ਲਈ ਇੱਕ ਨਿਯਮ ਥਾਪਿਆ ਕਿ ਜੇ ਕੋਈ ਵੀ ਇੱਥੇ ਆ ਕੇ ਵਸਣਾ ਚਾਹੇ ਤਾਂ ਉਹ 1 ਰੁਪਿਆ ਨਗਦ ਤੇ ਇੱਕ ਗੁੜ ਦੀ ਭੇਲੀ ਦਰਬਾਰ ਸਾਹਿਬ ਅੱਗੇ ਮੱਥਾ ਟੇਕ ਕੇ ਆਪਣੀ ਰਿਹਾਇਸ਼ ਲਈ ਮੁਨਾਸਿਬ ਥਾਂ ਮੱਲ ਲਵੇ। ਬਸ ਇਸ ਤੋਂ ਇਲਾਵਾ ਹੋਰ ਕੋਈ ਸ਼ਰਤ ਨਹੀਂ ਸੀ। ਸੋ ਇਸ ਵਸੀਲੇ ਸਦਕਾ ਉਸ ਵੇਲੇ ਅਨੇਕਾਂ ਲੋਕ ਦੂਰੋਂ ਨੇੜਿਓਂ ਸ੍ਰੀ tarn taran sahib ਆ ਵਸੇ ਤੇ ਇਸ ਨਗਰ ਦੀ ਸ਼ੋਭਾ ਦਿਨੋਂ ਦਿਨ ਵਧਣ ਲੱਗ ਪਈ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੋਂ ਬਾਅਦ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੱਕ ਇਹ ਪਾਵਨ ਸਰੋਵਰ, ਦਰਬਾਰ ਸਾਹਿਬ ਤੇ ਨਗਰ tarn taran sahib, ਇਹ ਤਿੰਨੇ ਹੀ ਬਿਲਕੁਲ ਸਧਾਰਨ ਹਾਲਾਤਾਂ ਵਿੱਚ ਸਨ। ਗੁਰੂ ਸਾਹਿਬ ਜੀ ਦੇ ਹੁਕਮ ਨਾਲ ਸਿੱਖਾਂ ਵੱਲੋਂ ਇੱਥੇ ਦੋ ਮੇਲੇ ਮੱਸਿਆਂ ਦੇ ਹਰੇਕ ਸਾਲ ਲੱਗਦੇ ਸਨ। ਪਹਿਲਾ ਮੇਲਾ ਭਾਦਰੋਂ ਤੇ ਦੂਜਾ ਮੇਲਾ ਚੇਤ ਦੀ ਮੱਸਿਆ ਦਾ। ਇਹਨਾਂ ਵਿੱਚੋਂ ਪਹਿਲਾ ਮੱਸਿਆਂ ਦਾ ਮੇਲਾ ਸਰੋਵਰ tarn taran ਦੀ ਤਾਮੀਰ ਸ਼ੁਰੂ ਹੋਣ ਦੀ ਯਾਦ ਵਿੱਚ ਤੇ ਦੂਜਾ ਮੇਲਾ ਇਸ ਸਰੋਵਰ ਦੀ ਸਮਾਪਤੀ ਦਾ ਸੂਚਕ ਸੀ। ਸੰਮਤ 1886 ਬਿਕਰਮੀ ਮੁਤਾਬਕ ਸੰਨ 1629 ਈਸਵੀ ਵਿੱਚ ਜਦ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੀ ਸਪੁੱਤਰੀ ਬੀਬੀ ਵੀਰੋ ਜੀ ਦਾ ਵਿਆਹ ਹੋਣ ਤੇ ਨਗਰ ਝਬਾਲ ਤੇ ਹਰਗੋਬਿੰਦਪੁਰ ਸਾਹਿਬ ਵੱਲ ਜਾਂਦੇ ਹੋਏ ਰਾਹ ਵਿੱਚ ਸ੍ਰੀ tarn taran sahib ਜੀ ਠਹਿਰੇ, ਤਾਂ ਆਪ ਜੀ ਨੇ ਉਪਰੋਕਤ ਦੇ ਇਹਨਾਂ ਮੇਲਿਆਂ ਤੋਂ ਇਲਾਵਾ ਹਰ ਮਹੀਨੇ ਇੱਕ ਛੋਟੀ ਮੱਸਿਆਂ ਦਾ ਮੇਲਾ ਲਗਾਉਣ ਦਾ ਵੀ ਹੁਕਮ ਦੇ ਦਿੱਤਾ, ਤਾਂ ਕਿ ਮੱਸਿਆਂ ਦੇ ਇਹਨਾਂ ਮੇਲਿਆਂ ਦੁਆਰਾ ਸਿੱਖਾਂ ਵਿੱਚ ਨਾਮ ਬਾਣੀ ਦਾ ਪ੍ਰਚਾਰ ਵਧੇ ਤੇ ਸਤਸੰਗ ਦਾ ਪ੍ਰਵਾਹ ਹੋਰ ਵੀ ਤੇਜ਼ੀ ਨਾਲ ਹਮੇਸ਼ਾ ਇੱਕ ਰਸ ਚੱਲਦਾ ਰਹੇ। ਸੋ ਉਸ ਵੇਲੇ ਤੋਂ ਹੁਣ ਤੱਕ tarn taran sahib ਜੀ ਦੇ ਮੱਸਿਆਂ ਦੇ ਮੇਲੇ ਬੜੇ ਉਤਸ਼ਾਹ ਨਾਲ ਮਨਾਏ ਜਾਂਦੇ ਹਨ। ਦੇਸ਼ ਭਰ ਦੇ ਸ਼ਰਧਾਲੂ ਸਿੱਖ ਹਰ ਮੱਸਿਆਂ ਦੇ ਇਸ਼ਨਾਨ ਲਈ ਦੂਰੋਂ ਨੇੜਿਓਂ ਬੜੇ ਉਤਸ਼ਾਹ ਨਾਲ ਆਉਂਦੇ ਹਨ ਤੇ ਗੁਰੂ ਦਰਬਾਰ ਦੀ ਹਾਜ਼ਰੀ ਭਰਦੇ ਹਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਵਾਂਗੂ ਹੀ ਤੁਰਕਾਨੀ ਹਮਲਿਆਂ ਕਾਰਨ ਸ੍ਰੀ tarn taran sahib ਜੀ ਦੇ ਕਿੰਨੇ ਹੀ ਮਕਾਨ ਢਹਿੰਦੇ ਤੇ ਫੇਰ ਕਿਸੇ ਨਾ ਕਿਸੇ ਹਾਲਤ ਵਿੱਚ ਮੁੜ ਉਸਰਦੇ ਰਹੇ। ਪਰ ਜਦ 1778 ਈਸਵੀ ਵਿੱਚ ਸਰਦਾਰ ਬੁੱਧ ਸਿੰਘ ਫੈਜ਼ਲਪੁਰੀਏ ਦਾ ਪਰਗਨਾ ਪੱਟੀ ਉੱਤੇ ਕਬਜ਼ਾ ਹੋਇਆ, ਤਾਂ ਗੁਰੂ ਕੀ ਨਗਰੀ tarn taran sahib ਜੀ ਦੀ ਕਿਸਮਤ ਮੁੜ ਜਾਗੀ ਤੇ ਸਿੱਖ ਮਿਸਲਾਂ ਦੇ ਯਤਨਾਂ ਨਾਲ sri darbar sahib ਜੀ ਦੀ ਉਸਾਰੀ ਤੇ ਸਰੋਵਰ ਦੀ ਪੱਕੀ ਚਿਣਵਾਈ ਆਰੰਭ ਕਰਕੇ ਦੋ ਪਾਸਿਆਂ ਦੇ ਪੌੜ ਬਣਵਾਏ ਗਏ। ਮੁਗਲ ਹਕੂਮਤ ਦੌਰਾਨ ਇਹ ਪਾਵਨ ਨਗਰੀ ਇੰਨੀ ਤਰੱਕੀ ਨਾ ਕਰ ਸਕੀ, ਪਰ ਜਿਵੇਂ ਹੀ ਸਿੱਖ ਮਿਸਲਾਂ ਤੋਂ ਬਾਅਦ ਪੰਜਾਬ ਦੇ ਰਾਜ ਭਾਗ ਦੀ ਵਾਗਡੋਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਹੱਥ ਆਈ, ਤਾਂ ਆਪ ਜੀ ਨੇ ਸੰਨ 1802 ਤੋਂ 1839 ਈਸਵੀ ਤੱਕ ਕਈ ਵਾਰ ਗੁਰੂ ਕੀ ਨਗਰੀ tarn taran sahib ਜੀ ਦੇ ਦਰਸ਼ਨ ਕੀਤੇ ਤੇ ਹੁਕਮ ਦੇ ਕੇ sri darbar sahib taran taaran ਦੀ ਨਵੀਂ ਉਸਾਰੀ ਬੜੇ ਕਲਾਤਮਕ ਢੰਗ ਨਾਲ ਕਰਵਾਈ। ਪੁਰਾਤਨ sri darbar sahib ਪਹਿਲਾਂ ਸਧਾਰਨ ਮਕਾਨ ਦੀ ਹਾਲਤ ਵਿੱਚ ਬਣਿਆ ਹੋਇਆ ਸੀ, ਪਰ ਫਿਰ 14 ਜੁਲਾਈ ਸੰਨ 1836 ਈਸਵੀ ਨੂੰ ਸ਼ੇਰੇ ਪੰਜਾਬ ਦੇ ਉਚੇਚੇ ਹੁਕਮ ਦੇਣ ਤੇ ਕਿ ਨਗਰ tarn taran sahib ਜੀ ਦੀ ਪੱਕੀ ਚਾਰ ਦੀਵਾਰੀ ਤਾਮੀਰ ਕੀਤੀ ਜਾਏ ਤੇ ਨਗਰ ਦੇ 14 ਵੱਡੇ ਦਰਵਾਜ਼ੇ ਅਜਿਹੇ ਬਣਵਾਏ ਜਾਣ ਜਿਨ੍ਹਾਂ ਵਿੱਚੋਂ ਦੀ ਸਜੇ ਸਜਾਏ ਹਥਿਆਰਾਂ ਸਮੇਤ ਹਾਥੀ ਬੜੀ ਆਸਾਨੀ ਨਾਲ ਲੰਘ ਸਕਣ।
ਇਹ ਨਵ ਉਸਾਰੀ ਸੰਨ 1837 ਈਸਵੀ ਤੱਕ ਜਾਰੀ ਰਹੀ। ਸ੍ਰੀ ਦਰਬਾਰ ਸਾਹਿਬ ਜੀ ਦੀ ਇਮਾਰਤ ਮੁਕੰਮਲ ਹੋਣ ਤੇ ਅੰਦਰਲੇ ਪਾਸੇ ਛੱਤਾਂ ਉੱਪਰ ਬੜੇ ਖੂਬਸੂਰਤ ਤਰੀਕੇ ਨਾਲ ਸੋਨਾ ਚੜਵਾਇਆ ਗਿਆ ਤੇ ਗੁਰਬਾਣੀ ਦੇ ਸ਼ਬਦ ਦੋਹੀਂ ਪਾਸੇ ਲਿਖਵਾਏ ਗਏ। ਸ਼ੇਰੇ ਪੰਜਾਬ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਜੀ ਨੇ ਸ੍ਰੀ ਦਰਬਾਰ ਸਾਹਿਬ ਜੀ ਦੀਆਂ ਪਰਕਰਮਾ ਦੇ ਰਹਿੰਦੇ ਦੋ ਪਾਸੇ ਪੱਕੇ ਕਰਵਾਏ। ਸਿੱਖ ਰਾਜ ਦੇ ਦੌਰਾਨ ਹੀ tarn taran sarovar ਦੇ ਇਰਦ-ਗਿਰਦ ਪਹਿਲਾਂ 30 ਬੁੰਗੇ ਸਿੱਖ ਸੰਗਤਾਂ ਦੇ ਆਰਾਮ ਲਈ ਬਣਵਾਏ ਗਏ ਤੇ ਫਿਰ ਬਾਕੀ 70 ਬੁੰਗੇ ਵੀ ਹੌਲੀ-ਹੌਲੀ ਬਣ ਗਏ। ਇਸ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਜੀ ਦਾ ਤਾਮੀਰੀ ਕੰਮ ਮੁਕੰਮਲ ਹੋਣ ਤੇ ਇਸ ਗੁਰੂ ਧਾਮ ਦਾ ਜੋ ਸੁੰਦਰ ਦ੍ਰਿਸ਼ ਕਾਇਮ ਹੋਇਆ, ਉਹ ਹੁਣ ਤੱਕ ਉਸੇ ਤਰ੍ਹਾਂ ਦਿਖਾਈ ਦੇ ਰਿਹਾ ਹੈ। 1839 ਈਸਵੀ ਵਿੱਚ ਕੰਵਰ ਨੌਨਿਹਾਲ ਸਿੰਘ ਜੀ ਦੇ ਹੁਕਮ ਨਾਲ ਸ੍ਰੀ ਦਰਬਾਰ ਸਾਹਿਬ tarn taran sahib ਦੀਆਂ ਚਾਰ ਨੁਕਰਾਂ ਦੇ ਚਾਰ ਮੁਨਾਰੇ ਬਣਨੇ ਸ਼ੁਰੂ ਹੋਏ ਤੇ ਦਰਬਾਰ ਸਾਹਿਬ ਜੀ ਦੇ ਸੱਜੇ ਹੱਥ ਪਹਿਲਾ ਤਿੰਨ ਮੰਜ਼ਿਲਾ ਮੁਨਾਰਾ, ਜੋ 156 ਫੁੱਟ ਤੇ 6 ਇੰਚ ਹੈ, ਇਸੇ ਸਾਲ ਬਣ ਕੇ ਮੁਕੰਮਲ ਹੋਇਆ। ਇਸ ਮੁਨਾਰੇ ਦੇ ਉੱਤੋਂ 10-12 ਮੀਲ ਤੱਕ ਦੇ ਇਰਦ-ਗਿਰਦ ਦੇ ਸਾਰੇ ਪਿੰਡ ਤੇ ਉਹਨਾਂ ਦੇ ਨਜ਼ਾਰੇ ਨਜ਼ਰ ਆਉਂਦੇ ਹਨ। ਇਸ ਤੋਂ ਬਾਅਦ ਦੂਜਾ ਮੁਨਾਰਾ ਅਜੇ ਬਣਨ ਹੀ ਲੱਗਾ ਸੀ ਕਿ ਅਚਾਨਕ ਸਿੱਖ ਰਾਜ ਘਰ ਦੀ ਫੂਟ ਦਾ ਸ਼ਿਕਾਰ ਹੋ ਕੇ ਸੰਨ 1849 ਈਸਵੀ ਵਿੱਚ ਖਤਮ ਹੋ ਗਿਆ, ਜਿਸ ਕਾਰਨ ਦੂਜੇ ਮੁਨਾਰੇ ਦਾ ਕੰਮ ਅਧਵਾਟੇ ਹੀ ਰਹਿ ਗਿਆ। ਉਸ ਅਧੂਰੇ ਮੁਨਾਰੇ ਦੇ ਡਿੱਗੇ ਢੱਠੇ ਖੰਡਰਾਤ ਹੁਣ ਤੱਕ ਵੇਖਣ ਵਿੱਚ ਆਉਂਦੇ ਹਨ। ਸਿੱਖ ਰਾਜ ਦੇ ਖਤਮ ਹੋਣ ਤੋਂ ਬਾਅਦ 1850 ਈਸਵੀ ਤੋਂ 1919 ਈਸਵੀ ਤੱਕ ਲਗਭਗ 70 ਵਰ੍ਹੇ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਸੰਭਾਲਣ ਦੀ ਬੜੀ ਜੱਦੋ-ਜਹਿਦ ਚਲੀ, ਪਰ 1920 ਈਸਵੀ ਵਿੱਚ ਗੁਰਦੁਆਰਾ ਸੁਧਾਰ ਲਹਿਰ ਦੇ ਹੋਂਦ ਵਿੱਚ ਆਉਣ ਤੋਂ ਬਾਅਦ ਭਾਈ ਹਜ਼ਾਰਾ ਸਿੰਘ ਜੀ ਪਿੰਡ ਅਲਦੀਨਪੁਰ tarn taran ਤੇ ਭਾਈ ਹੁਕਮ ਸਿੰਘ ਜੀ ਪਿੰਡ ਵਸਾਊ ਕੋਟ ਗੁਰਦਾਸਪੁਰ ਵਰਗੇ ਸਿਦਕੀ ਸਿੱਖਾਂ ਦੀ ਪੁਜਾਰੀਆਂ ਹੱਥੋਂ ਹੋਈ ਸ਼ਹੀਦੀ ਮਗਰੋਂ ਸ੍ਰੀ ਦਰਬਾਰ ਸਾਹਿਬ tarn taran sahib ਦਾ ਪ੍ਰਬੰਧ ਸਿੱਖਾਂ ਦੇ ਹੱਥ ਆਇਆ, ਜਿਸ ਤੋਂ ਬਾਅਦ ਚੋਣਵੇਂ ਸਿੱਖਾਂ ਦੀ ਕਮੇਟੀ ਨੂੰ ਗੁਰਦੁਆਰੇ ਦਾ ਪ੍ਰਬੰਧ ਸੌਂਪਿਆ ਗਿਆ। ਬਾਅਦ ਵਿੱਚ 1930 ਈਸਵੀ ਵਿੱਚ ਦੂਜੀ ਗੁਰਦੁਆਰਾ ਚੋਣ ਹੋਣ ਤੇ ਸ੍ਰੀ ਦਰਬਾਰ ਸਾਹਿਬ tarn taran sahib ਦਾ ਸਿੱਧਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੇ ਅਧੀਨ ਚਲਾ ਗਿਆ, ਜੋ ਹੁਣ ਤੱਕ ਉਸੇ ਤਰ੍ਹਾਂ ਕਾਇਮ ਹੈ। ਸਿੱਖ ਰਾਜ ਦੇ ਸਮੇਂ ਹੀ ਸ੍ਰੀ ਦਰਬਾਰ ਸਾਹਿਬ tarn taran sahib ਦੇ ਦੋਹੀਂ ਪਾਸੇ ਤੇ ਸਰੋਵਰ ਦੇ ਇਰਦ-ਗਿਰਦ ਸੰਗਤਾਂ ਦੇ ਆਰਾਮ ਵਾਸਤੇ 105 ਬੁੰਗੇ ਬਣਵਾਏ ਗਏ ਸਨ। ਬੁੰਗਾ ਸ਼ਬਦ ਦਾ ਭਾਵ ਹੈ ਗੁਰਸਿੱਖਾਂ ਦੇ ਠਹਿਰਨ ਦੀ ਥਾਂ ਜਾਂ ਉਹਨਾਂ ਦਾ ਨਿਵਾਸ ਸਥਾਨ। ਇਹ ਬੁੰਗੇ 10 ਪ੍ਰਕਾਰ ਦੇ ਹਨ।
ਜਿਵੇਂ ਪਹਿਲੇ ਉਹ ਬੁੰਗੇ ਜੋ ਸ੍ਰੀ ਦਰਬਾਰ ਸਾਹਿਬ tarn taran sahib ਦੀਆਂ ਮਲਕੀਅਤਾਂ ਹਨ। ਦੂਜੇ ਉਹ ਬੁੰਗੇ ਜੋ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਅਤੇ ਦੇਹਰਾ ਬਾਬਾ ਅਟਲ ਰਾਏ ਸ੍ਰੀ ਅੰਮ੍ਰਿਤਸਰ ਦੀ ਮਲਕੀਅਤਾਂ ਹਨ। ਤੀਜੇ ਉਹ ਬੁੰਗੇ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਾਂ ਉਹਨਾਂ ਦੇ ਪਰਿਵਾਰ ਵਿੱਚੋਂ ਕਿਸੇ ਨੇ ਬਣਵਾਏ ਸਨ। ਚੌਥੇ ਉਹ ਬੁੰਗੇ ਜੋ ਦੂਰ ਨੇੜੇ ਦੇ ਕਿਤਨੇ ਹੀ ਹੋਰ ਗੁਰਦੁਆਰਿਆਂ ਦੀ ਮਲਕੀਅਤ ਹਨ। ਪੰਜਵੇਂ ਕੁਝ ਬੁੰਗੇ ਸਿੱਖ ਸੰਪਰਦਾਵਾਂ ਦੇ, ਜਿਵੇਂ ਬੁੰਗਾ ਉਦਾਸੀਆਂ, ਬੁੰਗਾ ਨਿਰਮਲੀਆਂ, ਬੁੰਗਾ ਨਾਮਧਾਰੀਆਂ ਆਦਿ ਦੇ ਹਨ। ਛੇਵੇਂ ਵੱਖੋ ਵੱਖ ਜਾਤਾਂ ਦੇ ਬੁੰਗੇ, ਜਿਵੇਂ ਕਿ ਬੁੰਗਾ ਕੰਬੋਆ, ਬੁੰਗਾ ਨਾਈਆਂ, ਬੁੰਗਾ ਰਵਿਦਾਸੀਆਂ ਆਦਿ। ਸੱਤਵੇਂ ਪਿੰਡਾਂ ਦੇ ਬੁੰਗੇ, ਜਿਵੇਂ ਬੁੰਗਾ ਕੈਰੋਂ, ਬੁੰਗਾ ਸਰਹਾਲੀ, ਬੁੰਗਾ ਬਾਹਮਣੀ ਵਾਲਾ ਆਦਿ। ਅੱਠਵੇਂ ਸਿੱਖ ਸਰਦਾਰਾਂ ਦੇ ਬੁੰਗੇ, ਜਿਵੇਂ ਸਰਦਾਰ ਹਰੀ ਸਿੰਘ ਨਲੂਏ ਦਾ ਬੁੰਗਾ, ਬੁੰਗਾ ਸਰਦਾਰ ਅਟਾਰੀ, ਬੁੰਗਾ ਸਰਦਾਰ ਹੁਕਮ ਸਿੰਘ ਛੱਜਲ ਵੱਡੀ ਆਦਿ। ਨੌਵੇਂ ਪੁਜਾਰੀਆਂ ਦੇ ਘਰੋਗੀ ਵਸੋਂ ਦੇ ਬੁੰਗੇ, ਜਿਵੇਂ ਬੁੰਗਾ ਪੁਜਾਰੀਆਂ, ਬੁੰਗਾ ਗ੍ਰੰਥੀਆਂ ਆਦਿ। ਅਤੇ ਦਸਵੇਂ ਗੱਦੀਦਾਰ ਮਹੰਤਾਂ ਦੇ ਬੁੰਗੇ, ਜਿਵੇਂ ਬੁੰਗਾ ਮਹੰਤ ਗੰਡੀਵਿੰਡ ਵਾਲਿਆਂ ਦਾ, ਬੁੰਗਾ ਮਹੰਤ ਭੋਲਾ ਸਿੰਘ ਭੰਗਾਲੇ ਵਾਲਿਆਂ ਦਾ ਆਦਿ। ਨਗਰ tarn taran sahib ਜੀ ਵਿਖੇ ਹੋਰ ਵੀ ਕਈ ਇਤਿਹਾਸਕ ਅਸਥਾਨ ਸੁਸ਼ੋਭਿਤ ਹਨ, ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ। ਪਹਿਲਾ ਹਰ ਕੀ ਪੌੜੀ, ਜੋ ਕਿ ਸ੍ਰੀ ਦਰਬਾਰ ਸਾਹਿਬ ਜੀ ਦੇ ਪੱਛਮ ਵਾਲੇ ਪਾਸੇ ਸਥਿਤ ਹੈ। ਦੂਜਾ ਗੁਰਦੁਆਰਾ ਮੰਜੀ ਸਾਹਿਬ, ਜੋ ਕਿ ਪਰਕਰਮਾ ਵਿੱਚ ਹੀ ਸਥਿਤ ਹੈ। ਤੀਜਾ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ tarn taran sahib ਜੀ ਦੀ ਪਰਕਰਮਾ ਵਿੱਚ ਹੀ ਪ੍ਰਸਿੱਧ ਮਹਾਂਪੁਰਖ ਨਿਹੰਗ ਬਾਬਾ ਨੈਣਾ ਸਿੰਘ ਅਕਾਲੀ ਜੀ ਦੀ ਸਮਾਧ ਵੀ ਮੌਜੂਦ ਹੈ। ਚੌਥਾ ਗੁਰਦੁਆਰਾ ਗੁਰੂ ਕਾ ਖੂਹ। ਇਹ ਪਾਵਨ ਅਸਥਾਨ ਸ੍ਰੀ ਦਰਬਾਰ ਸਾਹਿਬ ਜੀ ਤੋਂ ਲਗਭਗ 2 ਫਰਲਾਂਗ ਦੇ ਫਾਸਲੇ ਤੇ ਸ਼ਹਿਰੋਂ ਬਾਹਰ ਦੱਖਣ ਵੱਲ ਸਥਿਤ ਹੈ। ਪੰਜਵਾਂ ਗੁਰਦੁਆਰਾ ਬੀਬੀ ਭਾਨੀ ਜੀ ਦਾ ਖੂਹ। ਇਹ ਅਸਥਾਨ ਅੰਮ੍ਰਿਤ ਸਰੋਵਰ ਦੇ ਪੱਛਮ ਵੱਲ ਬੁੰਗਿਆਂ ਦੇ ਨਾਲ ਹੀ ਬਾਹਰਲੇ ਪਾਸੇ ਮੌਜੂਦ ਹੈ। ਨਗਰ tarn taran sahib ਜੀ ਵਿਖੇ ਪ੍ਰਸਿੱਧ ਵਿੱਦਿਅਕ ਅਦਾਰੇ ਵੀ ਕਾਇਮ ਕੀਤੇ ਗਏ ਹਨ, ਜਿਵੇਂ ਖਾਲਸਾ ਪ੍ਰਚਾਰਕ ਵਿਦਿਆਲਿਆ, Guru Arjan Dev Primary School, Guru Arjan Dev Higher Secondary School, Central Khalsa ਹਸਪਤਾਲ, Sri Guru Arjan Dev College, Mata Ganga Girls Higher Secondary School, Mata Ganga Girls College ਆਦਿ। tarn taran sahib ਨਗਰ ਦੇ ਇਤਿਹਾਸ ਨੂੰ ਵਾਚਦਿਆਂ ਇੱਕ ਕੋੜਗੜ੍ਹ ਨਾਂ ਦੇ ਸਥਾਨ ਦਾ ਵੀ ਜ਼ਿਕਰ ਮਿਲਦਾ ਹੈ। ਇਹ ਸਥਾਨ ਜੋ ਨਗਰ tarn taran sahib ਜੀ ਤੋਂ ਅੱਧ ਕੁ ਮੀਲ ਦੀ ਵਿੱਥ ਤੇ ਪਿੰਡ ਮੁਰਾਦਪੁਰ ਦੀ ਜੂਹ ਵਿੱਚ ਹੈ।
ਕੋੜਗੜ੍ਹ ਦੇ ਨਾਂ ਨਾਲ ਇਹ ਇਸ ਕਰਕੇ ਮਸ਼ਹੂਰ ਹੋ ਗਿਆ ਕਿਉਂਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦੌਰੇ ਸਮੇਂ ਇੱਥੋਂ ਦੇ ਇੱਕ ਕੁਸ਼ਟੀ ਚੌਧਰੀ ਨੂੰ ਜਦੋਂ ਉਸ ਦੇ ਸੰਬੰਧੀ ਦਰਿਆ ਬਿਆਸ ਵਿੱਚ ਪ੍ਰਵਾਹੁਣ ਵਾਸਤੇ ਲਿਜਾ ਰਹੇ ਸਨ, ਤਾਂ ਅੱਗੋਂ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਅਜਿਹਾ ਕਰਨੋਂ ਰੋਕਿਆ ਅਤੇ ਅੰਮ੍ਰਿਤ ਸਰੋਵਰ ਦੇ ਜਲ ਨਾਲ ਇਸ਼ਨਾਨ ਕਰਾ ਕੇ ਉਸ ਦਾ ਕੁਸ਼ਟ ਹਟਾਇਆ ਤੇ ਉਸ ਨੂੰ ਬੜੇ ਆਦਰ ਮਾਣ ਨਾਲ ਉਸ ਦੇ ਪਿੰਡ ਮੁਰਾਦਪੁਰ ਪਹੁੰਚਾ ਦਿੱਤਾ। ਉਸੇ ਸਮੇਂ ਤੋਂ ਪਿੰਡ ਮੁਰਾਦਪੁਰ ਦੀ ਜੂਹ ਵਿੱਚ ਉਸ ਦੀ ਯਾਦ ਵਜੋਂ ਇਹ ਕੋੜਗੜ੍ਹ ਸਥਾਨ ਮਸ਼ਹੂਰ ਹੋ ਗਿਆ, ਜਿੱਥੇ ਅਨੇਕਾਂ ਕੁਸ਼ਟੀ ਆ ਕੇ ਰਹਿੰਦੇ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਤੰਦਰੁਸਤ ਹੋ ਕੇ ਵਾਪਸ ਜਾਣ ਲੱਗ ਪਏ। ਫਿਰ ਇਸ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਵਿੱਚ ਇਸ ਆਸ਼ਰਮ ਨੂੰ ਗੁਜ਼ਾਰੇ ਲਈ ਜ਼ਮੀਨ ਤੇ ਜਗੀਰ ਦਿੱਤੀ ਗਈ। ਪਰ 1849 ਈਸਵੀ ਵਿੱਚ ਸਿੱਖ ਰਾਜ ਖਤਮ ਹੋਣ ਤੇ ਜਦ ਇੱਥੇ ਅੰਗਰੇਜ਼ੀ ਰਾਜ ਕਾਇਮ ਹੋਇਆ ਤਾਂ ਸਿੱਖ ਇਸ ਦਾ ਚੰਗਾ ਪ੍ਰਬੰਧ ਨਾ ਕਰ ਸਕੇ। ਇਸ ਲਈ ਅੰਗਰੇਜ਼ੀ ਹਕੂਮਤ ਦੇ ਇਸ਼ਾਰੇ ਨਾਲ ਈਸਾਈ ਪ੍ਰਚਾਰਕਾਂ ਨੇ ਸੰਨ 1558 ਈਸਵੀ ਤੋਂ ਮਾਝੇ ਵਿੱਚ ਆਪਣੇ ਪ੍ਰਚਾਰ ਦਾ ਅੱਡਾ ਕਾਇਮ ਕਰਨ ਲਈ ਇਸ ਕੋੜਗੜ੍ਹ ਉੱਤੇ ਪੱਕਾ ਕਬਜ਼ਾ ਜਮਾ ਲਿਆ ਤੇ ਛੇਤੀ ਹੀ ਚੰਗੇ-ਚੰਗੇ ਕਮਰੇ ਉਸਾਰਨ ਲਈ ਇਸ ਸਥਾਨ ਨੂੰ ਇੱਕ ਈਸਾਈ ਆਸ਼ਰਮ ਤੇ ਹਸਪਤਾਲ ਦੀ ਸ਼ਕਲ ਵਿੱਚ ਢਾਲ ਦਿੱਤਾ, ਜਿਸ ਕਾਰਨ ਇਹ ਆਸ਼ਰਮ ਉਸੇ ਸਮੇਂ ਤੋਂ ਹੁਣ ਤੱਕ ਈਸਾਈਆਂ ਦੇ ਕਬਜ਼ੇ ਵਿੱਚ ਹੀ ਹੈ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।